ਦੀ ਪੂਜਾ ਹੋਣੀ ਸੀ, ਨਾ ਕਥਾ ਹੋਣੀ ਸੀ। ਐਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਨੇ ਵੱਡੀ ਕੁਰਬਾਨੀ ਕੀਤੀ ਹੈ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਆਪ ਸੰਗਤਾਂ ਮਨਾ ਰਹੇ ਹੋ, ਜਿਹੜੇ ਆਪ ਹੀ ਗੁਰੂ ਤੇ ਆਪ ਹੀ ਚੇਲਾ ਬਣ ਗਏ, ਐਸੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਸੰਸਾਰ ਤੇ ਆਉਣ ਤੋਂ ਪਹਿਲਾਂ ਦੀ ਵਿਚਾਰ ਜੋ ਸੰਗਤ ਦੇ ਸਾਹਮਣੇ ਗੁਰੂ ਸਾਹਿਬ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਬਚਿੱਤਰ ਨਾਟਕ ਵਿੱਚ ਰੱਖੀ ਹੈ। ਮਹਾਰਾਜ ਸਾਹਿਬ ਆਪ ਕਿਰਪਾ ਕਰਦੇ ਹੈ, ਉੱਤੇ ਕੋਈ ਮੰਨੇ ਜਾਂ ਨਾ ਮੰਨੇ, ਜਿਹੜਾ ਸ਼ੰਕਾ ਕਰੇਗਾ ਨਾ, ਉਹ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਤੇ ਸ਼ੰਕਾ ਕਰ ਰਹੇ ਆ, ਕਿਸੇ ਆਮ ਬੰਦੇ ਦੀ ਲਿਖਤ ਦੇ ਉੱਤੇ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਉੱਤੇ ਸ਼ੰਕਾ ਕਰ ਰਹੇ ਜੇ ਕੋਈ ਕਰਦਾ ਹੈ, ਕਈ ਨਹੀਂ ਮੰਨਦੇ ਇਹ ਗੱਲ ਨੂੰ। ਪਰ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਸਿੱਖ ਹੈ, ਆਪਣੇ ਬਦਲੇ ਬੜੀ ਵੱਡੀ ਕੁਰਬਾਨੀ ਕੀਤੀ ਹੈ ਮਹਾਰਾਜ ਸਾਹਿਬ ਨੇ। ਜੇ ਆਪਾਂ ਨਾ ਮੰਨਾਂਗੇ ਤੇ ਆਪਣੇ ਤੋਂ ਵੱਡਾ ਕਿਰਤਘਣ ਕੋਈ ਨਹੀਂ ਹੋ ਸਕਦਾ, ਜਿਹੜਾ ਕਿਸੇ ਦਾ ਕੀਤਾ ਪਰਉਪਕਾਰ ਭੁਲਾ ਦੇਵੇ। ਉਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਨ। ਮਹਾਰਾਜ ਸਾਹਿਬ ਲਿਖਦੇ ਹੈ, ਜਬ ਆਇਸ ਪ੍ਰਭ ਕੋ ਭਇਓ ਜਨਮ ਧਰਾ ਜਗ ਆਏ, ਅਬ ਮੈਂ ਕਥਾ ਸੰਖੇਪ ਤੇ ਸਭ ਹੂੰ ਕਹਿਤ ਸੁਨਾਏ। ਉਹ ਕਹਿੰਦੇ ਜਦੋਂ ਮੈਨੂੰ ਪ੍ਰਮਾਤਮਾ ਦੀ ਆਗਿਆ ਹੋਈ, ਮੈਂ ਇਸ ਸੰਸਾਰ ਦੇ ਉੱਤੇ ਜਨਮ ਧਾਰਨ ਕੀਤਾ, ਪਰ ਪ੍ਰਗਟ ਹੋਏ। ਅਬ ਹੁਣ ਸੰਗਤ ਜੀ, ਅਬ ਮੈਂ ਕਥਾ ਸੰਖੇਪ ਤੇ ਸਭ ਹੂੰ ਕਹਿਤ ਸੁਨਾਏ, ਮੈਂ ਸੰਖੇਪ ਦੇ ਵਿੱਚ ਤੁਹਾਨੂੰ ਸਾਰੀ ਕਥਾ ਸੁਣਾਉਣਾ। ਇਹ ਕਲਗੀਧਰ ਪਾਤਸ਼ਾਹ ਜੀ ਆਪ ਲਿਖਦੇ ਆ ਬਚਿੱਤਰ ਨਾਟਕ ਵਿੱਚ। ਗੁਰੂ ਸਾਹਿਬ ਕਿਰਪਾ ਕਰਦੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਲਿਖਦੇ ਆ ਪਾਵਨ ਗੁਰਬਾਣੀ ਦੇ ਵਿੱਚ, ਕਹਿੰਦੇ ਵੀ ਜਦੋਂ ਅਸੀਂ ਸੰਸਾਰ ਤੇ ਆਉਣਾ, ਉਸ ਤੋਂ ਪਹਿਲਾਂ ਕਿੱਥੇ ਸਾਂ ਤੇ ਕੀ ਕਰ ਰਹੇ ਸਾਂ। ਗੁਰੂ ਸਾਹਿਬ ਕਿਰਪਾ ਕਰਦੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਇਹ ਬਿਧ ਮੋਹਿ ਆਨੋ। ਹੁਣ ਮੈਂ ਆਪਣੀ ਜੀਵਨ ਦੀ ਸੰਸਾਰ ਵਿੱਚ ਆਉਣ ਤੋਂ ਪਹਿਲਾਂ ਦਾ ਜੋ ਪੱਖ ਹੈ, ਮਹਾਰਾਜ ਕਹਿੰਦੇ ਉਹ ਵਿਖਿਆਨ ਕਰਦਾ ਹੈ ਵੀ ਤਪ ਕਰਦੇ ਹਾਂ ਅਸੀਂ ਕਿਸ ਤਰ੍ਹਾਂ, ਕਿਹੜੀ ਵਿਧੀ ਨਾਲ ਸੰਸਾਰ ਵਿੱਚ ਆਏ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਿਤ ਹੈ ਤਹਾਂ। ਗੁਰੂ ਪਾਤਸ਼ਾਹ ਕਿਰਪਾ ਕਰਦੇ, ਜਿੱਥੇ ਹੇਮਕੁੰਟ ਪਰਬਤ ਹੈ, ਜਿੱਥੇ ਸੱਤ ਚੋਟੀਆਂ ਵਾਲੇ ਪਰਬਤ ਜਿਹੜੇ ਸੋਹਣ ਸੋਹੰਦੇ ਐ, ਸਪਤ ਸਰਿੰਗ ਜਿਵੇਂ ਬਲਦ ਦੇ ਤਿੱਖੇ ਸਿੰਗ, ਤਿੱਖੀ ਨੋਕ ਵਾਲੀਆਂ ਸੱਤ ਚੋਟੀਆਂ ਪਹਾੜੀਆਂ ਸ਼ੋਭਾ ਪਾਉਂਦੀਆਂ।
ਮਹਾਰਾਜ ਕਹਿੰਦੇ, ਉਸ ਸਥਾਨ ਦੇ ਉੱਤੇ ਹੇਮਕੁੰਟ ਜੇ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਜਿਸ ਸਥਾਨ ਨੂੰ ਹੇਮਕੁੰਟ ਦਾ ਨਾਮ ਮਿਲਿਆ, ਜਿੱਥੇ ਪਾਂਡਵਾਂ ਦੇ ਪਿਓ ਪਾਂਡੂ ਰਾਜੇ ਨੇ ਜੋਗ ਕੀਤਾ, ਤਪ ਕੀਤਾ। ਮਹਾਰਾਜ ਕਹਿੰਦੇ, ਉਸ ਸਥਾਨ ਤੇ ਬਹਿ ਕੇ ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਮਹਾਰਾਜ ਸਾਹਿਬ ਕਿਰਪਾ ਕਰਦੇ, ਉਹ ਸਥਾਨ ਤੇ ਬਹਿ ਕੇ ਅਸੀਂ ਬਹੁਤੀ ਤਪੱਸਿਆ ਕੀਤੀ, ਬਹੁਤਾ ਤਪ ਕੀਤਾ। ਅੱਜ ਸੰਗਤਾਂ ਦਰਸ਼ਨ ਕਰਨ ਵਾਸਤੇ ਜਾਂਦੀਆਂ, ਯਾਦ ਰੱਖਿਓ, ਜਿਹੜੇ ਸਥਾਨ ਤੇ ਕੋਈ ਕਲਾ ਵਰਤਦੀ ਹੈ ਪਰਮਾਤਮਾ ਅਕਾਲ ਪੁਰਖ ਦੀ, ਉਸ ਸਥਾਨ ਤੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਕਿਰਪਾ ਹੈ, ਉੱਥੇ ਸਿਰ ਝੁਕਦਾ ਹੈ, ਨਹੀਂ ਤੇ ਥਾਂ ਥਾਂ ਤੇ ਸਿਰ ਨਹੀਂ ਝੁਕਿਆ ਕਰਦੇ।
ਬੋਲੇ ਸੋ ਨਿਹਾਲ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਕਿਸੇ ਹੋਰ ਮੜ੍ਹੀ ਮਸਾਣੀ ਤੇ ਕਿਉਂ ਨਹੀਂ ਪ੍ਰਕਾਸ਼ ਹੁੰਦੇ? ਕਿਉਂਕਿ ਜਿੱਥੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਵਰਤਣੀ ਹੈ, ਜਿੱਥੇ ਸੱਚ ਦਾ ਪਸਾਰਾ ਹੈ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਹਨ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਆਪਾਂ ਸਿਰ ਝੁਕਾਉਂਦੇ ਹਾਂ। ਮਹਾਰਾਜ ਸਾਹਿਬ ਜੀ ਗੁਰਤਾ ਗੱਦੀ ਤੇ ਸੁਭਾਇਮਾਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਪ੍ਰਤੱਖ ਵਰਤ ਰਹੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਲਿਖਦੇ, ਕਹਿੰਦੇ, ਉਸ ਸਥਾਨ ਤੇ ਰਹਿ ਕੇ ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹਦਾ ਅਰਥ ਇਹ ਨਹੀਂ ਕਿ ਕਾਲੀ ਦੇਵੀ ਦੀ ਪੂਜਾ ਕੀਤੀ ਜਾਂ ਕਾਲਕਾ ਦੇਵੀ ਦੀ ਪੂਜਾ ਕੀਤੀ, ਨਹੀਂ। ਇਹਦਾ ਅਰਥ ਮਹਾਕਾਲ, ਜਿਵੇਂ ਆਰਾਧਨਾ ਕਰਨ ਵਾਲਾ ਆਰਾਧੀ ਹੋ ਜਾਂਦਾ ਹੈ, ਜਿਵੇਂ ਦਾ ਕੋਈ ਕਾਰਜ ਕਰੇ ਉਹਨੂੰ ਉਸ ਤਰੀਕੇ ਨਾਲ ਜਾਣਿਆ ਜਾਂਦਾ ਹੈ। ਇਸੇ ਤਰ੍ਹਾਂ ਕਾਲ ਦੇ ਉੱਪਰ ਜੇਕਰ ਕਿਸੇ ਦਾ ਰਾਜ ਹੈ, ਮੌਤ ਤੋਂ ਉੱਪਰ ਕੁਝ ਹੈ ਤੇ ਉਹ ਹੈ ਅਕਾਲ ਪੁਰਖ ਪਰਮਾਤਮਾ, ਜਿਹਦਾ ਮੌਤ ਵੀ ਕੁਝ ਨਹੀਂ ਵਿਗਾੜ ਸਕਦੀ। ਕਾਲ ਦਾ ਅਰਥ ਸਮਾਂ, ਮੌਤ, ਤੇ ਅਕਾਲ ਪੁਰਖ ਪਰਮਾਤਮਾ ਕੀ ਉਹ ਹੈ ਮਹਾਕਾਲ, ਭਾਵ ਕਾਲ ਤੋਂ ਪਰੇ ਹੈ, ਅਕਾਲ ਹੈ ਪਰਮਾਤਮਾ ਵਾਹਿਗੁਰੂ। ਮਹਾਰਾਜ ਸਾਹਿਬ ਕਹਿੰਦੇ, ਅਸੀਂ ਉਸ ਮਹਾਕਾਲ ਕਾਲ ਕਾ, ਜਿਹੜਾ ਕਾਲ ਦਾ ਵੀ ਮਹਾਕਾਲ ਹੈ, ਉਹਦੀ ਆਰਾਧਨਾ ਕੀਤੀ, ਉਹਦਾ ਨਾਮ ਜਪਿਆ, ਉਸ ਪਰਮਾਤਮਾ ਦੀ ਬੰਦਗੀ ਕੀਤੀ। ਜਦੋਂ ਦੁਸ਼ਟ ਦਮਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਨਾਮ ਸੀ, ਕਹਿੰਦੇ ਉੱਥੇ ਤਪ ਕੀਤਾ, ਬੰਦਗੀ ਕੀਤੀ। ਤੇ ਫਿਰ ਗੁਰੂ ਸਾਹਿਬ ਜੀ ਲਿਖਦੇ, ਕਹਿੰਦੇ ਸਾਡੇ ਮਾਤਾ ਪਿਤਾ ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਕਲਗੀਧਰ ਪਾਤਸ਼ਾਹ ਜਿਹੜੇ ਵਰਗੇ ਪੁੱਤਰ ਨੂੰ ਜਨਮ ਦੇਣ ਵਾਸਤੇ ਕੋਈ ਆਮ ਮਾਂ ਨਹੀਂ ਸੀ, ਉਹ ਮਾਤਾ ਗੁਜਰ ਕੌਰ ਸੀ। ਉਹਨਾਂ ਦੇ ਜੀਵਨ ਦਾ ਪੱਖ ਵੇਖੀਏ ਨਾ ਤੇ 33 ਸਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਦੇ ਨਾਲ ਵਿਆਹ ਕਾਰਜ ਨੂੰ ਬਤੀਤ ਹੋ ਗਏ। ਐਡਾ ਵੱਡਾ ਉਹਨਾਂ ਦਾ ਸਬਰ, ਕਦੇ ਕਦੇ ਕਿਸੇ ਨੂੰ ਤਾਨਾ ਨਹੀਂ ਮਾਰਿਆ, ਕਦੇ ਕਿਸੇ ਨਾਲ ਸ਼ਿਕਵਾ ਨਹੀਂ ਕੀਤਾ, ਗਿਲਾ ਨਹੀਂ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਣੇ ਦੇ ਵਿੱਚ ਜੀਵਨ ਬਤੀਤ ਕੀਤਾ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ 14 ਦਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਗਤੀ ਕੀਤੀ ਹੈ। ਤੇ ਮਾਤਾ ਗੁਜਰ ਕੌਰ ਨੇ ਫਿਰ ਵੀ ਸੇਵਾ ਹੀ ਕੀਤੀ, ਕਦੇ ਸ਼ਿਕਵਾ ਨਹੀਂ ਕੀਤਾ ਵੀ ਇਹ ਬੁਲਾਉਂਦੇ ਨਹੀਂ ਐ, ਇਹ ਘਰੋਂ ਬਾਹਰ ਨਹੀਂ ਨਿਕਲਦੇ, ਕੋਈ ਕਾਰਜ ਨਹੀਂ ਕਰਦੇ, ਕਰਮ ਨਹੀਂ ਕਰਦੇ, ਬਸ ਬੈਠੇ ਰਹਿੰਦੇ ਐ। ਅੱਜ ਬਹੁਤੀ ਛੇਤੀ ਸ਼ਿਕਵੇ ਹੋ ਜਾਂਦੇ ਐ, ਬਹੁਤੀ ਛੇਤੀ, ਕੋਈ ਸਮਾਂ ਵੀ ਨਹੀਂ ਪੈਂਦਾ ਤੇ ਸ਼ਿਕਵੇ ਸ਼ੁਰੂ ਹੋ ਜਾਂਦੇ, ਤਾਨੇ ਮਿਹਣੇ ਵੱਜਣੇ ਸ਼ੁਰੂ ਹੋ ਜਾਂਦੇ ਐ। ਨਾ ਤੇ ਮਾਤਾ ਗੁਜਰ ਕੌਰ ਨੂੰ ਕਿਸੇ ਨੇ ਕੋਈ ਮਿਹਣਾ ਮਾਰਿਆ ਤੇ ਨਾ ਹੀ ਮਾਤਾ ਗੁਜਰ ਕੌਰ ਨੇ ਕਦੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਸ਼ਿਕਵਾ ਕੀਤਾ ਕਿਸੇ ਗੱਲ ਦਾ। ਐਸੀ ਬੰਦਗੀ, ਐਸੀ ਭਾਵਨਾ ਉਹਨਾਂ ਦੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ ਤਪ ਕੀਤਾ। ਤਪ ਕਰਨ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਪ੍ਰਗਟ ਹੋਏ ਗੁਰੂ ਕਰਕੇ। ਤੇ ਉੱਥੇ ਮਾਤਾ ਜੀ ਦੀ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ, ਮਾਤਾ ਨਾਨਕੀ ਜੀ ਸੇਵਾ ਕਰਿਆ ਕਰਦੇ ਸਨ। ਇੱਕ ਤਾਂ ਬੇਬੇ ਨਾਨਕੀ ਨੇ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਭੈਣ ਜੀ, ਇੱਕ ਮਾਤਾ ਨਾਨਕੀ ਹੈ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਮਹਿਲ। ਉਹ ਮਾਤਾ ਨਾਨਕੀ ਜੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਮਹਾਰਾਜ ਸਾਹਿਬ ਜੀ ਜੋਤੀ ਜੋਤ ਸਮਾਉਂਦੇ ਐ, ਪਿਆਨਾ ਕਰਦੇ ਐ, ਉਦੋਂ ਮਾਤਾ ਨਾਨਕੀ ਜੀ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਜਾਣਾ, ਵੀ ਅਸੀਂ ਸੰਸਾਰ ਦੇ ਉੱਤੇ ਤੁਹਾਡੇ ਤੋਂ ਬਿਨਾਂ, ਤੁਹਾਡੇ ਵਿਯੋਗ ਵਿੱਚ ਨਹੀਂ ਜੀ ਸਕਦੇ ਬਹੁਤਾ ਸਮਾਂ। ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ, ਨਹੀਂ ਨਾਨਕੀ, ਤੁਸੀਂ ਅਜੇ ਸੰਸਾਰ ਤੋਂ ਗਮਨ ਨਹੀਂ ਕਰੋਗੇ। ਤੁਹਾਡਾ ਪੁੱਤਰ ਗੁਰਤਾ ਗੱਦੀ ਉੱਪਰ ਨੌਵੇਂ ਅਸਥਾਨ ਤੇ ਸੁਸ਼ੋਭਿਤ ਹੋਵੇਗਾ, ਤੁਸੀਂ ਉਹਨੂੰ ਆਪਣੀਆਂ ਅੱਖਾਂ ਨਾਲ ਗੁਰਤਾ ਗੱਦੀ ਤੇ ਵੇਖੋਗੇ। ਫੇਰ ਤੁਹਾਡੇ ਘਰ ਦੇ ਵਿੱਚ ਇੱਕ ਮਹਾਂਬਲੀ ਬਲਵਾਨ ਸੂਰਮਾ ਮਰਦ ਅਗੰਮੜਾ, ਜਿਹਦੀ ਉਦਾਹਰਣ ਦੇਣ ਵਾਸਤੇ ਕੋਈ ਦੂਜਾ ਸੰਸਾਰ ਤੇ ਮਰਦ ਨਹੀਂ ਪੈਦਾ ਹੋਵੇਗਾ, ਐਸਾ ਮਰਦ ਸੂਰਮਾ ਪੋਤਰਾ ਤੁਹਾਡੇ ਘਰ ਵਿੱਚ ਪੈਦਾ ਹੋਵੇਗਾ, ਉਹਦੇ ਦਰਸ਼ਨ ਤੁਸੀਂ ਆਪਣੀਆਂ ਅੱਖਾਂ ਨਾਲ ਕਰੋਗੇ। ਉਸ ਤੋਂ ਬਾਅਦ ਤੁਹਾਡਾ ਸੰਸਾਰ ਤੋਂ ਪਿਆਨਾ ਹੋਵੇਗਾ। ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਬਚਨ ਕੀਰਤਪੁਰ ਸਾਹਿਬ ਦੀ ਧਰਤੀ ਤੇ। ਫਿਰ ਮਹਾਰਾਜ ਸਾਹਿਬ ਜੀ ਬਾਬਾ ਬਕਾਲਾ ਦੀ ਧਰਤੀ ਤੇ ਗੁਰੂ ਕਰਕੇ ਪ੍ਰਗਟ ਹੋਏ। ਉਸ ਤੋਂ ਫਿਰ ਮਹਾਰਾਜ ਸਾਹਿਬ ਜੀਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ। ਚੱਕ ਨਾਨਕੀ, ਜਿਹਨੂੰ ਸ੍ਰੀ ਅਨੰਦਪੁਰ ਸਾਹਿਬ ਨਾਮ ਨਾਲ ਜਾਣਿਆ ਜਾਂਦਾ, ਪਹਿਲਾਂ ਇਹਦਾ ਨਾਮ ਚੱਕ ਨਾਨਕੀ ਗੁਰੂ ਸਾਹਿਬ ਜੀ ਨੇ ਰੱਖਿਆ।
ਇੱਥੋਂ ਫਿਰ ਗੁਰੂ ਸਾਹਿਬ ਜੀ ਚੱਲਦੇ ਚੱਲਦੇ ਹੋਏ ਇਲਾਹਾਬਾਦ ਦੀ ਧਰਤੀ ਤਰਵੈਣੀ, ਜਿੱਥੇ ਅੱਜ ਗੁਰੂ ਕੀਆਂ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ, ਗੁਰਦੁਆਰਾ ਸੰਗਤ ਸਾਹਿਬ, ਪਾਵਨ ਪਵਿੱਤਰ ਗੁਰੂ ਘਰ ਉੱਥੇ ਸੁਸ਼ੋਭਿਤ ਹੈ, ਅੱਜ ਵੀ ਸੰਗਤਾਂ ਜਾਂਦੀਆਂ। ਉੱਥੇ ਮਹਾਰਾਜ ਸਾਹਿਬ ਜੀ ਨੇ ਟਿਕਾਣਾ ਕੀਤਾ, ਉੱਥੇ ਰੁਕੇ ਕੁਝ ਦਿਨਾਂ ਵਾਸਤੇ। ਗਿਆਨੀ ਗਿਆਨ ਸਿੰਘ ਲਿਖਦੇ 15 ਦਿਨਾਂ ਵਾਸਤੇ। ਵੱਖ-ਵੱਖ ਵਿਦਵਾਨਾਂ ਦੀ ਆਪਣੀ ਆਪਣੀ ਰਾਏ। ਉੱਥੇ ਮਹਾਰਾਜ ਸਾਹਿਬ ਰੁਕੇ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ, ਜਬ ਹੀ ਜਾਤ ਤ੍ਰਿਬੈਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ। ਉੱਥੇ ਰਹਿ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਗੁਜਰ ਕੌਰ ਜੀਆਂ ਨੇ ਅਨੇਕਾਂ ਪੁੰਨ ਦਾਨ ਕੀਤੇ, ਸੰਗਤਾਂ ਆਈਆਂ, ਦਰਸ਼ਨ ਦੀਦਾਰੇ ਹੋਏ, ਬਚਨ ਬਿਲਾਸ ਹੋਏ। ਫਿਰ ਉੱਥੇ ਮਾਤਾ ਨਾਨਕੀ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨਾਲ ਬਚਨ ਸਾਂਝਾ ਕੀਤਾ। ਮਾਤਾ ਜੀ ਬਹੁਤ ਚਿਰ ਤੋਂ ਚਾਹੁੰਦੇ ਸਨ ਬਚਨ ਸਾਂਝਾ ਕਰਾਂ, 33 ਸਾਲ ਬਤੀਤ ਹੋ ਗਏ ਵਿਆਹ ਕਾਰਜ ਨੂੰ। ਉਹ ਪੋਤਰੇ ਦੇ ਹੁਣ ਮਾਂ ਨੂੰ, ਦਾਦੀ ਨੂੰ ਪਤਾ ਹੈ ਵੀ ਘਰ ਵਿੱਚ ਮਾਂ ਬਲੀ ਪੋਤਰਾ ਆਉਣਾ ਹੈ, ਤੇ ਕਿੱਡਾ ਵੱਡਾ ਸਬਰ ਰੱਖ ਕੇ ਬੈਠੇ ਰਹੇ। ਫਿਰ ਹੌਸਲਾ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਗਏ ਤੇ ਮਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਸਤਿਕਾਰ ਕੀਤਾ, ਉੱਠੇ, ਚਰਨਾਂ ਤੇ ਨਮਸਕਾਰ ਕੀਤੀ ਤੇ ਦੁਨੀਆ ਵਾਲਿਆਂ ਨੂੰ ਦੱਸਿਆ, ਲੋਕੋ, ਭਾਵੇਂ ਰੱਬ ਮਨੁੱਖਾ ਦੇਹੀ ਦੇ ਵਿੱਚ ਧਰਤੀ ਤੇ ਆ ਜਾਏ, ਫਿਰ ਵੀ ਉਹਨੂੰ ਮਾਂ ਦਾ ਸਤਿਕਾਰ ਕਰਨਾ ਹੀ ਪਏਗਾ। ਮਾਂ ਦਾ ਰੁਤਬਾ ਏਡਾ ਵੱਡਾ। ਗੁਰੂ ਤੇਗ ਬਹਾਦਰ ਸਾਹਿਬ ਜੀ ਉੱਠੇ, ਜਿਹੜਾ ਸੇਵਾਦਾਰ ਖੜਾ, ਉਹਨੂੰ ਹੁਕਮ ਕੀਤਾ, ਉਹ ਬਾਹਰ ਗਿਆ। ਮਹਾਰਾਜ ਸਾਹਿਬ ਜੀ ਕਹਿੰਦੇ, ਮਾਤਾ ਜੀ, ਤੁਸੀਂ ਕਹਿੰਦੇ ਮੈਂ ਆ ਜਾਂਦਾ, ਤੁਹਾਨੂੰ ਆਉਣ ਦੀ ਕੀ ਜ਼ਰੂਰਤ ਸੀ? ਨਹੀਂ, ਜੋ ਬਚਨ ਅੱਜ ਤੁਹਾਡੇ ਨਾਲ ਸਾਂਝਾ ਕਰਨਾ ਹੈ ਨਾ, ਉਹ ਇੱਕ ਮੈਂ ਹੀ ਕਰ ਸਕਦੀ ਹਾਂ। ਤੇ ਹੁਣ ਮਾਤਾ ਜੀ ਦੁਚਿੱਤੀ ਵਿੱਚ ਹੈ, ਜੇ ਪੁੱਤਰ ਜਾਣ ਕੇ ਗੱਲ ਕਰਦੇ ਹੈ ਮਾਤਾ ਨਾਨਕੀ ਜੀ, ਤੇ ਫਿਰ ਗੱਲ ਕਰਨੀ ਸੌਖੀ ਹੈ, ਕਰ ਸਕਦੇ ਹੈ, ਮਾਂ ਨੇ, ਹੱਕ ਹੈ ਉਹਨਾਂ ਦਾ। ਪਰ ਜਦੋਂ ਗੁਰੂ ਕਰਕੇ ਜਾਣਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸਥਾਨ ਤੇ ਸੁਭਾਇਮਾਨ ਨੇ, ਫਿਰ ਗੱਲ ਕਰਨ ਤੋਂ ਸੰਕੋਚ ਕਰ ਦਿੰਦੇ ਹੈ। ਮਾਤਾ ਜੀ ਗੱਲ ਕਰਨ ਲੱਗੇ ਚੁੱਪ ਹੋ ਜਾਂਦੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਮਾਤਾ ਜੀ ਬੋਲੋ, ਤੁਸੀਂ ਸਾਡੇ ਤੋਂ ਘਬਰਾਓ ਨਾ, ਅਸੀਂ ਗੁਰੂ ਬਾਅਦ ਵਿੱਚ, ਪਹਿਲਾਂ ਤੁਹਾਡੇ ਪੁੱਤਰ ਹੈ, ਤੁਹਾਡੇ ਉਦਰ ਤੋਂ ਸਾਡਾ ਪ੍ਰਕਾਸ਼ ਹੋਇਆ, ਤੁਸੀਂ ਬਚਨ ਕਰੋ ਜੋ ਬਚਨ ਕਰਨਾ ਚਾਹੁੰਦੇ ਹੋ। ਮਾਤਾ ਜੀ ਕਹਿਣ ਲੱਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਹੁਣ ਤੁਸੀਂ ਵੱਡੇ ਸਥਾਨ ਤੇ ਹੋ, ਤੁਹਾਨੂੰ ਪੁੱਤਰ ਕਹਿਣ ਲੱਗਿਆਂ ਵੀ ਸਾਨੂੰ ਸੰਕੋਚ ਆਉਂਦਾ ਹੈ ਵੀ ਤੁਸੀਂ ਸਾਡੇ ਤੋਂ ਕਿਤੇ ਵੱਡੇ ਹੋ ਗਏ, ਜਦੋਂ ਦਾ ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੇ ਘਰ ਦੇ ਜ਼ਿੰਮੇਵਾਰ ਬਣ ਗਏ, ਤੁਸੀਂ ਗੁਰਤਾ ਗੱਦੀ ਤੇ ਸੁਭਾਇਮਾਨ ਹੋ ਗਏ, ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ, ਕਈ ਤਰ੍ਹਾਂ ਦੇ ਤੁਹਾਡੇ ਜੀਵਨ ਦੇ ਵਿੱਚ ਸੰਗਤਾਂ ਨਾਲ ਮੇਲ ਮਿਲਾਪ ਹੈ, ਸੰਗਤਾਂ ਆਉਂਦੀਆਂ, ਤੇ ਪੁੱਤਰ ਜੀ, 26 ਸਾਲ ਬਕਾਲੇ ਦੀ ਧਰਤੀ ਦੇ ਉੱਤੇ ਅਸੀਂ ਚੁੱਪ ਕਰਕੇ ਬਤੀਤ ਕੀਤੇ ਆ।
ਅੱਜ ਤੁਹਾਡੇ ਨਾਲ ਬਚਨ ਸਾਂਝਾ ਕਰਨਾ ਕਿ ਤੁਹਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ, ਮੇਰੇ ਪਤੀ ਨੇ ਮੈਨੂੰ ਬਚਨ ਕੀਤੇ ਸਨ, ਤੁਹਾਡਾ ਪੁੱਤਰ ਗੁਰਤਾ ਗੱਦੀ ਤੇ ਸੁਭਾਇਮਾਨ ਹੋਵੇਗਾ, ਤੁਸੀਂ ਦਰਸ਼ਨ ਕਰੋਗੇ। ਅੱਜ ਮੈਂ ਤੁਹਾਨੂੰ ਗੁਰਤਾ ਗੱਦੀ ਤੇ ਸੁਭਾਇਮਾਨ ਵੇਖ ਰਹੀ ਹਾਂ। ਇੱਕ ਬਚਨ ਤੁਹਾਡੇ ਪਿਤਾ ਨੇ ਹੋਰ ਕੀਤਾ ਵੀ ਤੁਹਾਡੇ ਘਰ ਵਿੱਚ ਮਹਾਂਬਲੀ ਸੂਰਮਾ ਬਹਾਦਰ, ਜਿਹਨੇ ਸੰਸਾਰ ਤੇ ਇੱਕ ਵੱਖਰਾ ਪੰਥ ਪੈਦਾ ਕਰਨਾ ਹੈ, ਜਿਹੜਾ ਹਿੰਦੂ ਇਸਲਾਮ ਤੋਂ ਵੱਖ ਇੱਕ ਐਸਾ ਪੰਥ ਪੈਦਾ ਕਰ ਦੇਗਾ ਜਿਹਦੀ ਸ਼ਰਨ ਦੇ ਵਿੱਚ ਸਾਰੇ ਦੁਖੀ ਆਇਆ ਕਰਨਗੇ। ਉਹ ਪੰਥ ਨੂੰ ਪੈਦਾ ਕਰਨ ਵਾਲਾ ਇੱਕ ਮਹਾਂਬਲੀ ਪੋਤਰਾ ਤੁਹਾਡੇ ਘਰ ਵਿੱਚ ਪੈਦਾ ਹੋਵੇਗਾ। ਇਹ ਵੀ ਬਚਨ ਮੈਨੂੰ ਮੇਰੇ ਪਤੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਨੇ ਕੀਤਾ। ਇੱਕ ਬਚਨ ਪੂਰਾ ਹੋ ਗਿਆ, ਹੁਣ ਸਮਾਂ ਬਹੁਤ ਬਤੀਤ ਹੋ ਗਿਆ ਹੈ, ਪੁੱਤਰ ਜੀ ਦੂਸਰਾ ਬਚਨ ਕਦੋਂ ਪੂਰਾ ਹੋਵੇਗਾ? ਕਿਤੇ ਇਹ ਨਾ ਹੋਵੇ ਮੈਂ ਸੰਸਾਰ ਤੋਂ ਪਿਆਨਾ ਕਰ ਜਾਵਾਂ, ਗੁਰੂ ਕਾ ਬਚਨ ਅਧੂਰਾ ਰਹਿ ਜਾਏ। ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਮਾਤਾ ਜੀ, ਜਿਹੜਾ ਬਚਨ ਕੀਤਾ ਹੈ ਪਿਤਾ ਜੀ ਨੇ, ਉਹ ਬਚਨ ਜ਼ਰੂਰ ਸੱਚ ਹੋਵੇਗਾ, ਜ਼ਰੂਰ ਪ੍ਰਤੱਖ ਹੋਵੇਗਾ। ਉਹਦੇ ਵਾਸਤੇ ਜਦੋਂ ਐਸੇ ਮਹਾਂਬਲੀ ਨੂੰ, ਸੂਰਮੇ ਨੂੰ ਜਨਮ ਦੇਣਾ ਹੋਵੇ ਨਾ, ਫਿਰ ਮਾਂ ਦਾ ਜੀਵਨ ਆਮ ਨਹੀਂ ਹੋਇਆ ਕਰਦਾ। ਫਿਰ ਮਾਂ ਦਾ ਜੀਵਨ ਬੜਾ ਉੱਚਾ ਸੁੱਚਾ ਪਾਕ ਪਵਿੱਤਰ ਹੋਣਾ ਚਾਹੀਦਾ ਹੈ। ਐਵੇਂ ਨਹੀਂ ਕਿਸੇ ਨੇ ਆਖਿਆ, ਜਨਨੀ ਜਣੇ ਤਾਂ ਸੂਰਮਾ ਜੈਸੇ ਗੁਰ ਗੋਬਿੰਦ, ਸ਼ੇਰਾਂ ਵਰਗੇ ਸ਼ਤਰੂ ਸਾਂਭ ਸਕਣ ਨਾ ਜਿੰਦ। ਵੀ ਜੇ ਮਾਂ ਨੇ ਇਹ ਸੂਰਮਾ ਪੁੱਤ ਪੈਦਾ ਕਰਨਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ, ਜਿਨ੍ਹਾਂ ਨੂੰ ਵੇਖ ਕੇ ਸ਼ੇਰਾਂ ਵਰਗੇ ਦੁਸ਼ਮਣ ਵੀ ਆਪਣਾ ਆਪ ਬਚਾਉਂਦੇ ਨੱਸਦੇ ਸਨ, ਖਵਾਜਾ ਮਰਦੂਦ ਵਰਗੇ, ਨਿਹੰਗ ਖਾਂ ਵਰਗੇ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਇੱਕ ਤੀਰ ਦੇ ਨਾਲ ਹੀ ਸਤਿਗੁਰਾਂ ਨੇ ਉਹਨਾਂ ਦਾ ਨਿਬੇੜਾ ਕਰਕੇ ਰੱਖ ਦਿੱਤਾ। ਐਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਮਹਾਰਾਜ ਸਾਹਿਬ ਜੀ ਕਹਿੰਦੇ, ਮਾਤਾ ਦਾ ਜੀਵਨ ਆਮ ਨਹੀਂ ਹੁੰਦਾ, ਸਮਾਂ ਲੱਗਣਾ ਸੀ, ਬੜਾ ਸਮਾਂ ਬਤੀਤ ਹੋਇਆ। ਤ੍ਰਿਬੈਣੀ ਦੀ ਧਰਤੀ ਤੇ ਫਿਰ ਮਾਤਾ ਗੁਜਰ ਕੌਰ ਜੀ ਨੂੰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਆਪਣੇ ਹੱਥੀਂ ਸਭ ਰਸਦ ਤਿਆਰ ਕਰੋ, ਆਪਣੇ ਹੱਥਾਂ ਨਾਲ ਆਟਾ ਪੀਹੋ, ਆਪਣੇ ਹੱਥਾਂ ਦੇ ਨਾਲ ਦੁੱਧ ਰਿੜਕ ਕੇ ਘਿਓ ਕੱਢੋ ਤੇ ਆਪਣੇ ਹੱਥਾਂ ਨਾਲ ਦਿਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਜਾਵੇ। ਕੜਾਹ ਪ੍ਰਸ਼ਾਦ ਦੀ ਦੇਗ ਸਜਾਈ ਗਈ। ਤ੍ਰਿਬੈਣੀ ਦੀ ਧਰਤੀ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਗੁਰੂ ਕੀਆਂ ਸੰਗਤਾਂ ਦਰਸ਼ਨ ਕਰਦੀਆਂ, ਉੱਥੇ ਫੇਰ ਸ੍ਰੀ ਅਖੰਡ ਪਾਠ ਸਾਹਿਬ ਜਾਪ ਦੀ ਆਰੰਭਤਾ ਹੋਈ ਹੈ। ਉੱਥੋਂ ਮਰਿਆਦਾ ਜਿਹੜੀ ਅਖੰਡ ਪਾਠ ਸਾਹਿਬ ਦੀ ਆਰੰਭ ਹੋਈ ਹੈ। ਜੋ ਭਾਈ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇਹ ਗੱਲ ਦਾ ਜ਼ਿਕਰ ਨਹੀਂ ਕਰਦੇ। ਇਸ ਤੋਂ ਇਲਾਵਾ ਧਰਮ ਅਰਥ ਸ਼ਾਸਤਰ, ਇਸ ਧਰਮ ਗ੍ਰੰਥ ਦੇ ਵਿੱਚ ਜੋ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਉੱਥੇ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਲਿਖਦੇ, ਉੱਥੇ ਭਾਈ ਮਤੀ ਦਾਸ, ਭਾਈ ਦਿਆਲਾ, ਬਾਬਾ ਗੁਰਦਿੱਤਾ ਜੀ, ਜਿਹੜੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਬੰਸ ਦੇ ਵਿੱਚੋਂ, ਤੇ ਇੱਕ ਸੀ ਮਸੰਦ ਭਾਈ ਗੁਰਬਖਸ਼। ਇਹ ਚਾਰ ਗੁਰੂ ਕੇ ਸਿੱਖ, ਇੱਕ ਸਿੱਖ ਭਾਈ ਸਤੀ ਦਾਸ। ਇਹ ਗੁਰੂ ਕੇ ਪੰਜ ਸਿੰਘ ਉੱਥੇ ਗ੍ਰੰਥੀ ਸਿੰਘ ਲੱਗੇ, ਜੋ ਪਾਵਨ ਪਵਿੱਤਰ ਗੁਰਬਾਣੀ ਦੀ ਬੀੜ, ਜਿਹਨੂੰ ਭਾਈ ਬੰਨੋ ਵਾਲੀ ਬੀੜ ਆਖਿਆ ਜਾਂਦਾ ਹੈ, ਜੋ ਪਾਵਨ ਗੁਰਬਾਣੀ ਦੀ ਬੀੜ ਹੈ, ਜਿਹਦੀ ਭਾਈ ਬੰਨੋ ਜੀ ਦੁਆਰਾ ਜਿਲਦ ਬੰਨ੍ਹੀ ਗਈ, ਉਹ ਬੀੜ ਦੇ ਉੱਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦਾ ਸ੍ਰੀ ਅਖੰਡ ਜਾਪ, ਜੋ ਤਰਬੈਣੀ ਦੀ ਧਰਤੀ ਤੇ ਗੁਰੂ ਘਰ ਸੁਸ਼ੋਭਿਤ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਉਦਰ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਗੁਰਬਾਣੀ ਦਾ ਜਾਪ ਹੋਇਆ। ਉੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਤਿੰਨੇ ਦਿਨ ਨਿਰੰਤਰ ਚੌਂਕੜਾ ਲਾ ਕੇ ਸੰਪੂਰਨ ਗੁਰਬਾਣੀ ਦਾ ਜਾਪ ਸਰਵਣ ਕੀਤਾ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਨਹੀਂ ਸੀ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸੰਪੂਰਨਤਾ ਕੀਤੀ ਹੈ। ਉਸ ਤੋਂ ਪਹਿਲਾਂ ਸੰਪਾਦਨਾ ਹੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਜਾਪ ਸਰਵਣ ਕੀਤਾ। ਗੁਰੂ ਕੇ ਸਿੱਖਾਂ ਨੇ ਮਰਿਆਦਾ ਨਿਭਾਈ, ਜਿੱਥੋਂ ਫਿਰ ਅਖੰਡ ਪਾਠ ਸਾਹਿਬ ਦੀ ਮਰਿਆਦਾ ਆਰੰਭ ਹੋ ਗਈ। ਉੱਥੇ ਤਰਬੈਣੀ ਦੀ ਧਰਤੀ ਤੇ ਧੰਨ ਗੁਰੂ ਤੇ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਬਚਨ ਕਰਦੇ, ਕਹਿੰਦੇ, ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਤਿਨ ਕਰਤਬ ਤਏ। ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ। ਜੋ ਮੇਰੇ ਮਾਤਾ ਪਿਤਾ ਨੇ ਪਰਮਾਤਮਾ ਦੀ ਸੇਵਾ ਕੀਤੀ, ਉਹਦਾ ਨਾਮ ਜਪਿਆ, ਆਰਾਧਨਾ ਕੀਤੀ, ਉਹਦੇ ਤੋਂ ਪਰਮਾਤਮਾ ਖੁਸ਼ ਹੋਏ। ਉਹਦੇ ਤੋਂ ਅਕਾਲ ਪੁਰਖ ਪਰਮਾਤਮਾ ਦੀ ਸਾਡੇ ਮਾਤਾ ਪਿਤਾ ਦੇ ਉੱਤੇ ਖੁਸ਼ੀ ਹੋਈ। ਫਿਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਬਚਨ ਕਰਦੇ, ਮਹਾਰਾਜ ਸਾਹਿਬ ਕਹਿੰਦੇ, ਤਹੀਂ ਪ੍ਰਕਾਸ਼ ਹਮਾਰਾ ਭਇਓ। ਵੀ ਤਰਬੈਣੀ ਦੀ ਧਰਤੀ ਤੇ ਮਾਤਾ ਜੀ ਦੇ ਉਦਰ ਵਿੱਚ ਪ੍ਰਕਾਸ਼ ਹੋਇਆ, ਗੁਰੂ ਸਾਹਿਬ ਦਾ ਪ੍ਰਵੇਸ਼ ਹੋਇਆ। ਪਟਨਾ ਸ਼ਹਿਰ ਵਿਖੇ ਭਵ ਗਇਓ, ਤੇ ਪਟਨੇ ਦੀ ਧਰਤੀ ਤੇ ਜੌਹਰੀ ਸਾਲਸ ਰਾਏ, ਜਿੱਥੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ 6 ਮਹੀਨੇ ਠਹਿਰੇ ਸਨ, ਉਹ ਜੌਹਰੀ ਸਾਲਸ ਰਾਏ ਦੀ ਹਵੇਲੀ, ਮਹਾਰਾਜ ਸਾਹਿਬ ਨੇ ਉੱਥੇ ਜੌਹਰੀ ਸਾਲਸ ਰਾਏ ਨੂੰ ਉਹਦੇ ਨੌਕਰ ਦੇ ਚਰਨੀਂ ਪਾਇਆ ਸੀ। ਆਖਿਆ, ਜੇ ਤੂੰ ਕੁਝ ਤਿਆਗਣਾ ਚਾਹੁੰਦਾ ਹੈ ਨਾ, ਸਭ ਕੁਝ ਤਿਆਗ ਕੇ ਤੇ ਆਪਣੇ ਨੌਕਰ ਦੇ ਅਧੀਨ ਹੋ ਜਾ। ਉਹ ਸਾਲਸ ਰਾਏ ਆਪਣੇ ਨੌਕਰ ਦੇ ਅਧੀਨ ਹੋ ਗਿਆ। ਆਖਿਆ, ਮਹਾਰਾਜ, ਹੁਣ ਕਦੋਂ ਆਓਗੇ? ਗੁਰੂ ਸਾਹਿਬ ਨੇ ਆਖਿਆ, 10ਵੇਂ ਜਾਮੇ ਵਿੱਚ ਆਵਾਂਗੇ, ਨੌਵੇਂ ਜਾਮੇ ਦੇ ਵਿੱਚ ਸਤਿਗੁਰੂ ਕਹਿੰਦੇ ਇੱਥੇ ਆਵਾਂਗੇ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਉਹ ਬਚਨ ਵੀ ਸੱਚ ਹੋਏ। ਜੌਹਰੀ ਸਾਲਸ ਰਾਏ ਦੀ ਹਵੇਲੀ ਦੇ ਵਿੱਚ ਉੱਥੇ ਹੁਣ ਅੱਗੇ ਉਹਨਾਂ ਦਾ ਪਰਿਵਾਰ ਸੀ, ਮਸੰਦ ਭਾਈ ਗੁਲਾਬ ਰਾਏ, ਉਹ ਜਿਹੜੇ ਸਿੱਖੀ ਦਾ ਪ੍ਰਚਾਰ ਕਰਨ ਵਾਲੇ।
ਉਸ ਘਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਪਟਨਾ ਸਾਹਿਬ ਦੀ ਧਰਤੀ ਤੇ 1723 ਬਿਕਰਮੀ ਸੰਮਤ 1666 ਈਸਵੀ ਨੂੰ ਪੋਹ ਸੁਦੀ ਸਪਤਮੀ ਨੂੰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਮਾਤਾ ਗੁਜਰ ਕੌਰ ਜੀ ਦੀ ਕੁੱਖ ਦੇ ਵਿੱਚੋਂ ਹੁੰਦਾ ਹੈ, ਜਿੱਥੇ ਗੁਰੂ ਕੀਆਂ ਸੰਗਤਾਂ ਵਿੱਚ ਭਾਰੀ ਉਤਸ਼ਾਹ ਪੈਦਾ ਹੁੰਦਾ ਹੈ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਅਸਾਮ ਦੀ ਧਰਤੀ ਤੇ ਗੁਰੂ ਸਾਹਿਬ ਜੀ ਉੱਥੇ ਪਹੁੰਚੇ ਹੁੰਦੇ ਹੈ। ਜੋ ਉੱਥੋਂ ਦਾ ਰਾਜਾ, ਰਾਜਾ ਰਾਮ ਸਿੰਘ, ਉਹਨਾਂ ਦੇ ਆਪਸ ਦੇ ਵਿੱਚ ਝਗੜੇ ਹੋਣ ਕਰਕੇ ਔਰੰਗਜ਼ੇਬ ਬਾਦਸ਼ਾਹ ਇੱਕ ਕੋਝੀ ਚਾਲ ਖੇਡਦਾ ਸੀ। ਉਹ ਸਮੇਂ ਦੇ ਵਿੱਚ ਉਹ ਜਿਹੜਾ ਇਲਾਕਾ ਸੀ ਅਸਾਮ ਦਾ, ਉਹਨੂੰ ਜਾਦੂ ਮੰਤਰਾਂ ਵਾਲਾ, ਜਾਦੂ ਟੂਣਿਆਂ ਵਾਲਾ ਇਲਾਕਾ ਮੰਨਦੇ ਸਨ। ਕੋਈ ਵੀ ਰਾਜਾ ਉੱਥੇ ਜਾਂਦਾ, ਔਰੰਗਜ਼ੇਬ ਦੀ ਇਹ ਚਾਲ ਸੀ ਵੀ ਜੇ ਜਿੱਤ ਜਾਏਗਾ ਤੇ ਫਿਰ ਰਾਜ ਭਾਗ ਮਿਲ ਜਾਏਗਾ, ਉਧਰਲਾ ਇਲਾਕਾ ਵੀ ਅਧੀਨ ਹੋ ਜਾਏਗਾ, ਤੇ ਜੇ ਮਰੇਗਾ ਤੇ ਹਿੰਦੂਆਂ ਦਾ ਰਾਜਾ ਮਰੇਗਾ, ਇਸਲਾਮ ਨੂੰ ਇਹਦੇ ਨਾਲ ਘਾਟਾ ਕੋਈ ਨਹੀਂ। ਇਸ ਚਾਲ ਕਰਕੇ ਉਹ ਹਿੰਦੂ ਰਾਜਿਆਂ ਨੂੰ ਭੇਜਿਆ ਕਰਦਾ ਸੀ। ਫਿਰ ਰਾਜਾ ਰਾਮ ਸਿੰਘ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਸਾਡੇ ਨਾਲ ਉਧਰ ਚੱਲੋ, ਬੜਾ ਵੱਡਾ ਫਸਾਦ ਹੈ ਉੱਥੇ ਵੀ ਪੈਦਾ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਉੱਥੇ ਸਿੱਖੀ ਦਾ ਪ੍ਰਚਾਰ ਕੀਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਉੱਥੇ ਗਏ, ਉੱਥੇ ਵੀ ਪਾਵਨ ਪਵਿੱਤਰ ਸਥਾਨ ਗੁਰੂ ਸਾਹਿਬ ਜੀ ਦਾ ਸੁਸ਼ੋਭਿਤ ਹੈ। ਮਗਰੋਂ ਚਿੱਠੀ ਗਈ ਅਸਾਮ ਦੀ ਧਰਤੀ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਜੋ ਬਖਸ਼ਿਸ਼ ਅਕਾਲ ਪੁਰਖ ਪਰਮਾਤਮਾ ਦੀ ਵਰਤੀ ਹੈ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਨ ਸਨ, ਮਹਾਂਬਲੀ ਪੁੱਤਰ ਪੈਦਾ ਹੋਇਆ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕਰਦੇ ਹੈ ਵੀ ਉੱਥੇ ਮਹਾਰਾਜ ਸਾਹਿਬ ਜੀ ਰਾਤ ਦੇ ਸਮੇਂ ਜਿੱਦਣ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣਾ ਹੈ, ਉਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਰਾਤ ਨੂੰ ਆਰਾਮ ਨਹੀਂ ਕੀਤਾ, ਚੌਂਕੜਾ ਗੱਡ ਕੇ ਬੈਠੇ ਰਹੇ, ਸੰਗਤਾਂ ਵੀ ਬੈਠੀਆਂ ਰਹੀਆਂ। ਜਦੋਂ ਮਹਾਰਾਜ ਸਾਹਿਬ ਨੇ ਨੇਤਰ ਖੋਲ੍ਹੇ, ਅੱਜ ਮਹਾਰਾਜ ਸਾਹਿਬ ਕੀ ਹੋਇਆ? ਗੁਰੂ ਸਾਹਿਬ ਜੀ ਤੁਸੀਂ ਅੱਜ ਆਪਣੇ ਸੁੱਖ ਆਸਣ ਆਰਾਮ ਆਸਣ ਦੇ ਉੱਤੇ ਨਹੀਂ ਗਏ, ਮਹਾਰਾਜ ਚੌਂਕੜਾ ਲਾ ਕੇ ਬੈਠੇ ਰਹੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ। ਮਹਾਰਾਜ ਜੀ ਕਹਿੰਦੇ, ਸੰਗਤ ਜੀ ਅੱਜ ਕੁਝ ਖਾਸ ਦਿਨ ਸੀ। ਮਹਾਰਾਜ ਦਿਨ ਕੀ ਸੀ ਅੱਜ, ਵਜ੍ਹਾ ਕੀ? ਗੁਰੂ ਸਾਹਿਬ ਕਹਿੰਦੇ, ਅੱਜ ਮਹਾਂਬਲੀ ਸੂਰਮਾ ਯੋਧਾ ਜਿਹਨੇ ਇੱਕ ਵੱਖਰਾ ਪੰਥ ਚਲਾਉਣਾ ਹੈ, ਜਿਹਦੇ ਬਾਬਤ ਸਾਡੇ ਪਿਤਾ ਗੁਰੂ ਜੀ ਨੇ ਬਚਨ ਕੀਤੇ, ਉਹ ਮਹਾਂਬਲੀ ਦਾ ਅੱਜ ਸੰਸਾਰ ਦੇ ਉੱਤੇ ਆਉਣਾ ਹੋਇਆ ਹੈ। ਅੱਜ ਉਹਦੇ ਆਉਣ ਦੀ ਖੁਸ਼ੀ ਸੀ, ਉਹਦੇ ਸਵਾਗਤ, ਉਹਦਾ ਜੀਓ ਆਇਆਂ ਕਰਨਾ ਹੈ। ਮਹਾਰਾਜ ਸਾਹਿਬ ਤੁਸੀਂ ਗੱਲ ਘੁਮਾ ਕੇ ਕਰਦੇ ਹੋ, ਸਿੱਧਾ ਬਚਨ ਕਿਉਂ ਨਹੀਂ ਕਰਦੇ ਕਿ ਮਹਾਰਾਜ ਤੁਹਾਡੇ ਘਰ ਦੇ ਵਿੱਚ ਸਾਹਿਬਜ਼ਾਦਾ ਪੈਦਾ ਹੋਇਆ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਹਾਂ ਸੰਗਤ ਜੀ, ਅੱਜ ਸਾਡੇ ਘਰ ਦੇ ਵਿੱਚ ਉਹ ਮਹਾਂਬਲੀ ਸੂਰਮਾ ਬਲਵਾਨ ਮਰਦ ਅਗੰਮੜਾ ਪੈਦਾ ਹੋਇਆ ਹੈ, ਜਿਹਦੀ ਸ਼ਹਾਦਤ ਦੀ ਉਦਾਹਰਣ ਦੇਣ ਵਾਸਤੇ ਕੋਈ ਦੁਨੀਆ ਦੇ ਉੱਤੇ ਦੂਜਾ ਸੂਰਮਾ ਨਹੀਂ ਹੋਵੇਗਾ। ਉਹਦੇ ਵਰਗੀ ਲਾਸਾਨੀ ਸ਼ਹਾਦਤ ਕੋਈ ਨਹੀਂ ਕਰ ਸਕੇਗਾ। ਐਸਾ ਮਹਾਂਬਲੀ ਪੁੱਤਰ ਅੱਜ ਸਾਡੇ ਘਰ ਵਿੱਚ ਪੈਦਾ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਿੱਠੀ ਵਿੱਚ ਲਿਖਿਆ ਕਿ ਇਹ ਨਾਮ ਗੋਬਿੰਦ ਰਾਏ, ਇਹਨਾਂ ਦਾ ਨਾਮ ਰੱਖਿਆ ਜਾਏ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਥ ਦੇ ਭਲੇ ਵਾਸਤੇ ਵੱਡੇ ਕਾਰਜ ਕਰਨਗੇ। ਐਸੇ ਮਹਾਂਬਲੀ ਸੂਰਮੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਮਹਿਮਾ ਜਿੰਨੀ ਕਰ ਦੋ ਓਨੀ ਥੋੜੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਪ ਸੰਗਤਾਂ ਮਨਾ ਰਹੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਵੀ ਮਹਾਰਾਜ ਸੋਝੀ ਬਖਸ਼ਿਸ਼ ਕਰਨ। जिन के दिन मनाते हो उनकी बात भी माना करो, ਫੇਰ ਹੀ ਸਫਲੇ ਹੈ ਉਹਨਾਂ ਦੇ ਮਨਾਏ ਪੁਰਬ। ਜੇ ਉਹਨਾਂ ਦੀ ਬਚਨ ਵੀ ਮੰਨਾਂਗੇ, ਉਹਨਾਂ ਦੀ ਕਹੀ ਹੋਈ ਗੱਲ ਤੇ ਪਹਿਰਾ ਵੀ ਦੇਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਿਰਪਾ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਪ੍ਰਥਮ ਰਹਿਤ ਖੰਡੇ ਕੀ ਜਾਨ, ਪਹਿਲੀ ਰਹਿਤ ਖੰਡੇ ਬਾਟੇ ਦਾ ਅੰਮ੍ਰਿਤ, ਬਾਕੀ ਬਾਅਦ ਵਿੱਚ। ਗੁਰੂ ਸਾਹਿਬ ਕਿਰਪਾ ਕਰਨ, ਭੁੱਲਣਹਾਰ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਬਖਸ਼ਣਹਾਰ ਨੇ। ਸੋ ਆਓ ਸਾਰੀ ਸੰਗਤ ਰਸਨਾ ਪਵਿੱਤਰ ਕਰੀਏ, ਰਲ ਕੇ ਸ੍ਰੀ ਆਨੰਦ ਸਾਹਿਬ ਦਾ ਜਾਪ ਕਰੀਏ। ਉਪਰੰਤ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਹੋਏਗੀ ਜੀ। ਸਾਰੀ ਸੰਗਤ ਰਸਨਾ ਪਵਿੱਤਰ ਕਰਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ।
ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮੁਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।